ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਦੇਖੋ ਅੱਜ ਮੋਰਨਿੰਗ ਮੋਰਨਿੰਗ ਹੋਈ ਸੀ ਬਾਰਿਸ਼ ਤੇ ਵਿਊ ਦੇਖੋ ਜੀ ਕਿੰਨਾ ਘੈਂਟ ਆ। ਤੇ ਬਜ਼ੁਰਗ ਵੀਡੀਓ ਨਾ ਹੀ ਦੇਖਣ, ਕਿਉਂਕਿ ਜਿਹੜੇ ਹਿਸਾਬ ਨਾਲ ਮੈਂ ਕੈਮਰਾ ਘੁਮਾਈ ਜਾਂਦਾ ਨਾ, ਮੈਨੂੰ ਲੱਗਦਾ ਚੱਕਰ ਵੀ ਆ ਸਕਦਾ ਨਾ। ਤੇ ਸਵੇਰ ਸਵੇਰ ਦਾ ਵਿਊ ਦੇਖੋ, ਹੁਣੇ ਬਾਰਿਸ਼ ਹੋ ਕੇ ਹਟੀ ਆ ਤੇ ਬੂੰਦਾਬਾਂਦੀ ਹਜੇ ਵੀ ਹੋ ਰਹੀ ਹੈ, ਕਿਨਮਿਨ ਕਿਨਮਿਨ ਥੋੜੀ ਬਹੁਤੀ ਬਾਰਿਸ਼ ਹੋ ਰਹੀ ਹੈ, ਅਜੇ ਵੀ ਕਣੀਆਂ ਆ ਰਹੀਆਂ। ਤੇ ਦੇਖੋ ਬਈ ਜੰਨਤ ਤੇ ਵਿਊ ਦੇਖੋ ਇਸ ਟਾਈਮ ਕਿੰਨਾ ਘੈਂਟ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ, ਟੈਂਪਰੇਚਰ 44 45 ਤੇ ਸੀਗਾ। ਲੋਕਾਂ ਨੂੰ ਰਾਹਤ ਦੀ ਸਾਂਸ ਮਿਲੀ ਹੋਣੀ ਹੁਣ। ਦੇਖੋ ਬਈ ਪੰਜਾਬ 'ਚ ਹਰੀਆਂ ਭਰੀਆਂ ਫਸਲਾਂ। ਤੇ ਬਾਰਿਸ਼ ਅਜੇ ਵੀ ਆ ਸਕਦੀ ਕਿਉਂਕਿ ਬੱਦਲ ਹਜੇ ਵੀ ਇੱਥੇ ਹੀ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਬਾਕੀ ਜਿੱਥੇ ਜਿੱਥੇ ਬਾਰਿਸ਼ ਹੋਈ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Thank you, ਧੰਨਵਾਦ, ਮਿਹਰਬਾਨੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।